ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਅਲਫ਼ਾਜ਼ ਚੈਨਲ ਤੇ। ਸ਼ੁਰੂ ਕਰਦੇ ਹਾਂ ਕਹਾਣੀ ਮੌਤ ਦੇ ਤਖਤੇ ਤੋਂ, ਲੇਖਕ ਮਿਹਰਬਾਨ ਸਿੰਘ ਜੋਸਨ। ਇਹ ਕਹਾਣੀ ਇੱਕ ਸੱਚੀ ਘਟਨਾ ਤੇ ਆਧਾਰਿਤ ਹੈ। ਅੱਜ ਫੇਰ ਮੇਰੇ ਜ਼ਿਹਨ ਵਿੱਚ ਉਹ ਤਸਵੀਰ ਵਾਰ-ਵਾਰ ਘੁੰਮ ਰਹੀ ਸੀ। ਰਾਤ ਦੀ ਉਹ ਤਸਵੀਰ। ਰਾਤ ਕਰੀਬ ਦੋ ਵਜੇ ਦਾ ਸਮਾਂ ਸੀ। ਅਚਾਨਕ ਮੇਰੇ ਫੋਨ ਦੀ ਘੰਟੀ ਵੱਜੀ। ਅਕਸਰ ਅੱਧੀ ਰਾਤ ਵੱਜਦੀ ਫੋਨ ਦੀ ਘੰਟੀ ਮੇਰੇ ਪੇਸ਼ੇ ਮੁਤਾਬਕ ਸ਼ਾਇਦ ਕਿਸੇ ਵੱਡੀ ਖਬਰ ਦਾ ਸੰਕੇਤ ਹੁੰਦੀ ਹੈ, ਜਾਂ ਕਹਿ ਲਓ ਕਿ ਇਸ ਸਮੇਂ ਫੋਨ ਦੀ ਘੰਟੀ ਸੁਣਦਿਆਂ ਹੀ ਜ਼ਿਹਨ 'ਚ ਇਹੋ ਹੀ ਆਉਂਦਾ ਹੈ ਕਿ ਕਿਧਰੇ ਕੋਈ ਵੱਡੀ ਘਟਨਾ ਵਾਪਰੀ ਹੋਣੀ ਹੈ ਤੇ ਸਪਾਟ 'ਤੇ ਜਾਣਾ ਪੈਣਾ ਹੈ। ਫੋਨ ਕਿਸੇ ਅਣਪਛਾਤੇ ਨੰਬਰ ਤੋਂ ਸੀ। ਮੇਰੇ ਹੈਲੋ ਕਹਿਣ ਤੋਂ ਬਾਅਦ ਉੱਧਰੋਂ ਕੋਈ ਆਵਾਜ਼ ਨਹੀਂ ਸੀ ਆ ਰਹੀ। ਮੇਰੇ ਕਈ ਵਾਰ ਹੈਲੋ ਕਹਿਣ ਤੋਂ ਬਾਅਦ ਉੱਧਰੋਂ ਸਿਰਫ ਸਿਸਕੀਆਂ ਦੀ ਆਵਾਜ਼ ਹੀ ਆਈ, ਜਿਸ ਨੇ ਮੇਰੀ ਚਿੰਤਾ ਹੋਰ ਵਧਾ ਦਿੱਤੀ ਸੀ। ਮੈਂ ਪੁੱਛਿਆ ਕਿ ਕੌਣ ਹੋ, ਗੱਲ ਤਾਂ ਕਰੋ, ਪਰ ਉੱਧਰੋਂ ਸਿਰਫ ਹੌਲੀ-ਹੌਲੀ ਰੋਣ ਦੀ ਆਵਾਜ਼ ਹੀ ਆ ਰਹੀ ਸੀ। ਮੈਂ ਆਵਾਜ਼ ਪਛਾਣਨ ਦੀ ਕੋਸ਼ਿਸ਼ ਕਰ ਰਿਹਾ ਸੀ। ਇਹਨਾਂ ਵੀਹ ਪੱਚੀ ਸਕਿੰਟਾਂ ਵਿੱਚ ਮੇਰੇ ਜ਼ਿਹਨ 'ਚ ਮੇਰੇ ਨਾਲ ਜੁੜੇ ਮੇਰੇ ਪਰਿਵਾਰ ਦੇ ਸਾਰੇ ਚਿਹਰੇ ਅੱਖਾਂ ਅੱਗੇ ਘੁੰਮ ਗਏ ਸੀ। ਉੱਧਰੋਂ ਵੱਧ ਰਹੀ ਸਿਸਕੀਆਂ ਦੀ ਆਵਾਜ਼ ਮੇਰੀ ਧੜਕਣ ਹੋਰ ਤੇਜ਼ ਕਰ ਰਹੀ ਸੀ। ਮੈਂ ਕਿਹਾ, ਕੌਣ ਹੋ, ਗੱਲ ਤਾਂ ਕਰੋ। ਇੱਕ ਮਰਦਾਨਾ ਆਵਾਜ਼ ਕੰਨੀਂ ਪਈ, ਮੈਂ ਟੁੱਟ ਗਿਆ ਹਾਂ ਯਾਰਾ। ਇੰਨਾ ਕਹਿ ਕੇ ਉਹਦੀ ਭੁੱਬ ਨਿਕਲ ਗਈ ਸੀ ਤੇ ਉਹਨੇ ਫੋਨ ਕੱਟਤਾ। ਟਰੂ ਕਾਲਰ 'ਤੇ ਨਾਮ ਸਾਹਮਣੇ ਆਉਂਦਿਆਂ ਹੀ ਮੈਨੂੰ ਅੰਦਾਜ਼ਾ ਲੱਗ ਗਿਆ ਸੀ। ਮੈਂ ਵਾਪਸ ਫੋਨ ਘੁਮਾਇਆ ਤਾਂ ਦੁਬਾਰਾ ਉਸ ਦੀ ਆਵਾਜ਼ ਸੁਣ ਕੇ ਯਕੀਨ ਹੋ ਗਿਆ ਕਿ ਮੇਰਾ ਅੰਦਾਜ਼ਾ ਸਹੀ ਸੀ। ਮੈਂ ਕਿਹਾ ਕਿ ਯਾਰ ਗੱਲ ਤਾਂ ਦੱਸ, ਰੋਈ ਕਾਹਤੋਂ ਜਾਂਦਾ ਹੈ? ਉਸਨੇ ਰੋਂਦੇ ਰੋਂਦੇ ਸਿਰਫ ਇੰਨਾ ਕਿਹਾ ਕਿ ਬਸ ਮੇਰਾ ਫੇਸਬੁੱਕ ਚੈੱਕ ਕਰ ਲਈਂ, ਤੇ ਫਿਰ ਫੋਨ ਕੱਟਤਾ। ਉਸਦਾ ਫੇਸਬੁੱਕ ਸਟੇਟਸ ਪੜ੍ਹਦੇ ਹੀ ਮੈਨੂੰ ਲੱਗਿਆ ਕਿ ਜਿਵੇਂ ਕਿਸੇ ਨੇ ਹਜ਼ਾਰਾਂ ਹਥੌੜੇ ਇਕੱਠੇ ਹੀ ਮੇਰੇ ਸਿਰ 'ਤੇ ਮਾਰ ਦਿੱਤੇ ਹੋਣ। ਲਿਖਿਆ ਸੀ, ਅਲਵਿਦਾ ਦੋਸਤੋ। ਉਹ ਮੇਰਾ ਐਸਾ ਦੋਸਤ ਸੀ ਜਿਸ ਨਾਲ ਭਾਵੇਂ ਮੇਰੀ ਦੋ ਢਾਈ ਸਾਲ ਤੋਂ ਗੱਲ ਤਾਂ ਨਹੀਂ ਸੀ ਹੋਈ, ਪਰ ਸੋਸ਼ਲ ਮੀਡੀਆ 'ਤੇ ਅਸੀਂ ਅਕਸਰ ਜੁੜੇ ਰਹਿੰਦੇ ਸੀ। ਕਈ ਸਾਲ ਪਹਿਲਾਂ ਮੇਰੇ ਵੱਲੋਂ ਕੁਝ ਮਨੋਰੋਗੀਆਂ ਦਾ ਇਲਾਜ ਕਰਨ ਵੇਲੇ ਉਹ ਕੁਝ ਕੇਸਾਂ ਵਿੱਚ ਮੇਰੇ ਨਾਲ ਵੀ ਗਿਆ ਸੀ। ਸ਼ਾਇਦ ਇਹੋ ਕਾਰਨ ਸੀ ਕਿ ਉਹ ਆਖਰੀ ਵਕਤ ਮੈਨੂੰ ਕੁਝ ਕਹਿਣਾ ਚਾਹੁੰਦਾ ਸੀ। ਮੈਂ ਦੁਬਾਰਾ ਫੋਨ ਮਿਲਾਇਆ, ਪਰ ਲੰਬੀ ਰਿੰਗ ਜਾਣ ਦੇ ਬਾਵਜੂਦ ਉਸਨੇ ਫੋਨ ਨਹੀਂ ਚੁੱਕਿਆ। ਮੈਂ ਫੇਰ ਫੋਨ ਕੀਤਾ, ਪਰ ਜਿਵੇਂ-ਜਿਵੇਂ ਫੋਨ ਦੀ ਰਿੰਗ ਜਾ ਰਹੀ ਸੀ, ਮੇਰੀ ਧੜਕਣ ਹੋਰ ਤੇਜ਼ ਹੋ ਰਹੀ ਸੀ। ਕਿਤੇ ਲੇਟ ਤਾਂ ਨਹੀਂ ਹੋ ਗਏ ਸੀ? ਉਹ ਮੈਨੂੰ ਦੱਸਣ ਵਿੱਚ ਤੇ ਮੈਂ ਉਹਦੀ ਗੱਲ ਸਮਝਣ ਵਿੱਚ ਦਿਮਾਗ ਵਿੱਚ ਕਈ ਤਰ੍ਹਾਂ ਦੇ ਵਿਚਾਰ ਘੁੰਮ ਰਹੇ ਸਨ। ਛੱਤ ਵਾਲਾ ਪੱਖਾ, ਪੱਖੇ ਨਾਲ ਲਟਕਦੀ ਰੱਸੀ ਤੇ ਰੱਸੀ ਨਾਲ ਲਟਕਦੀ ਲਾਸ਼। ਇਹ ਸੋਚ ਕੇ ਮੈਨੂੰ ਬਹੁਤ ਘਬਰਾਹਟ ਹੋ ਰਹੀ ਸੀ।
ਨਹੀਂ ਨਹੀਂ, ਐਵੇਂ ਨਹੀਂ ਹੋ ਸਕਦਾ। ਮੈਂ ਇਸ ਵਕਤ ਦੁਨੀਆ ਦਾ ਸਭ ਤੋਂ ਬੇਵੱਸ ਇਨਸਾਨ ਸੀ। ਮੇਰਾ ਦੋਸਤ ਆਤਮ ਹੱਤਿਆ ਕਰਨ ਜਾ ਰਿਹਾ ਸੀ ਤੇ ਮੈਂ ਕੋਹਾਂ ਦੂਰ ਬੈਠਾ ਕੁਝ ਵੀ ਨਹੀਂ ਸੀ ਕਰ ਸਕਦਾ। ਫਿਰ ਅਚਾਨਕ ਉੱਧਰੋਂ ਆਈ ਹੈਲੋ ਦੀ ਆਵਾਜ਼ ਸੁਣਦਿਆਂ ਹੀ ਮੇਰੇ ਮਨ ਨੂੰ ਥੋੜ੍ਹਾ ਧਰਵਾਸ ਮਿਲਿਆ। ਮੈਨੂੰ ਉਮੀਦ ਦੀ ਇੱਕ ਕਿਰਨ ਜਾਗੀ ਸੀ। ਮੈਂ ਕਿਹਾ, ਕਿੱਥੇ ਆ ਯਾਰ? ਫੋਨ ਕਿਉਂ ਨਹੀਂ ਚੁੱਕਦਾ? ਘੱਟੋ ਘੱਟ ਗੱਲ ਤੇ ਕਰ ਲੈ ਯਾਰ। ਉਹ ਰੋਂਦੇ ਰੋਂਦੇ ਬੋਲਿਆ, ਕੀ ਗੱਲ ਕਰਾਂ? ਸਭ ਕੁਝ ਖਤਮ ਹੋ ਗਿਆ ਯਾਰਾ। ਮੈਂ ਕਿਹਾ ਕਿ ਕਦੀ ਵੀ ਕੁਝ ਖਤਮ ਨਹੀਂ ਹੁੰਦਾ। ਇਹ ਹਮੇਸ਼ਾ ਚੱਲਦਾ ਰਹਿਣਾ ਹੈ, ਹੁਣ ਵੀ ਤੇ ਤੇਰੇ ਪਿੱਛੋਂ ਵੀ। ਜਦੋਂ ਵੀ ਕੁਝ ਖਤਮ ਹੁੰਦਾ ਹੈ ਤਾਂ ਉਸ ਤੋਂ ਪਹਿਲਾਂ ਹੀ ਕੁਝ ਹੋਰ ਨਵਾਂ ਵੀ ਸ਼ੁਰੂ ਹੋ ਜਾਂਦਾ ਹੈ। ਇਸੇ ਨੂੰ ਇਨਸਾਨੀ ਜ਼ਿੰਦਗੀ ਕਹਿੰਦੇ ਨੇ। ਉਹ ਇੱਕਦਮ ਅੱਗੋਂ ਟੋਕਦੇ ਹੋਏ ਚੀਕ ਕੇ ਬੋਲਿਆ, ਜ਼ਿੰਦਗੀ? ਕਿਹੜੀ ਜ਼ਿੰਦਗੀ ਜੋਸਨਾ? ਜ਼ਿੰਦਗੀ ਦੇ ਤਾਂ ਇਹ ਸਾਰੇ ਸਿਆਪੇ ਨੇ, ਇਸੇ ਲਈ ਤਾਂ ਇਸ ਨੂੰ ਖਤਮ ਕਰਨ ਲੱਗਿਆ। ਬਸ ਹੁਣ ਤੇਰੇ ਨਾਲ ਗੱਲ ਕਰਨੀ ਸੀ, ਹੋ ਗਈ ਹੁਣ, ਅਲਵਿਦਾ ਯਾਰਾ, ਕਹਿ ਕੇ ਉਹ ਰੋਣ ਲੱਗ ਗਿਆ ਸੀ। ਮੈਂ ਕਿਹਾ, ਦੇਖ ਜੇ ਤੂੰ ਆਤਮ ਹੱਤਿਆ ਕਰਨੀ ਹੈ ਤਾਂ ਕਰ ਲੈ, ਤੇਰੀ ਆਪਣੀ ਜ਼ਿੰਦਗੀ ਹੈ, ਪਰ ਇਸ ਜ਼ਿੰਦਗੀ ਦੇ ਆਖਰੀ ਤੀਹ ਮਿੰਟ ਮੈਨੂੰ ਦੇ ਦੇ, ਸਿਰਫ ਤੇ ਸਿਰਫ ਆਖਰੀ ਤੀਹ ਮਿੰਟ। ਉਸ ਤੋਂ ਬਾਅਦ ਮੈਂ ਨਹੀਂ ਰੋਕਦਾ। ਦੇਖ ਆਪਾਂ ਇਕੱਠੇ ਵਿਚਰੇ ਹਾਂ, ਮੈਂ ਤੇਰਾ ਦੋਸਤ ਹਾਂ। ਯਾਰਾ ਮੇਰਾ ਇੰਨਾ ਤੇ ਹੱਕ ਏ ਨਾ ਕਿ ਮੈਂ ਤੇਰੇ ਕੋਲੋਂ ਤੇਰੇ ਆਖਰੀ ਤੀਹ ਮਿੰਟ ਮੰਗ ਸਕਾਂ। ਨਾਲੇ ਤੂੰ ਚਾਹੇਂਗਾ ਕਿ ਤੇਰੀ ਮੌਤ ਅਣਜਾਈ ਜਾਵੇ? ਤੂੰ ਨਹੀਂ ਚਾਹੇਗਾ ਕਿ ਜਿਨ੍ਹਾਂ ਕਾਰਨ ਤੂੰ ਮੌਤ ਨੂੰ ਗਲੇ ਲਾ ਰਿਹਾ ਹੈ, ਘੱਟੋ ਘੱਟ ਉਹਨਾਂ ਲੋਕਾਂ ਨੂੰ ਸਜ਼ਾ ਤਾਂ ਮਿਲੇ? ਉਹ ਟੁੱਟਦੀ ਹੋਈ ਆਵਾਜ਼ 'ਚ ਫਿਰ ਬੋਲਿਆ, ਮੈਂ ਕਿਸੇ ਤੋਂ ਕੁਝ ਨਹੀਂ ਲੈਣਾ। ਮੈਂ ਇੱਕ ਫੇਲ ਇਨਸਾਨ ਹਾਂ ਜੋ ਜ਼ਿੰਦਗੀ ਦੇ ਹਰ ਮੋੜ 'ਤੇ ਫੇਲ ਰਿਹਾ ਹਾਂ। ਪਲੀਜ਼ ਹੁਣ ਮੈਨੂੰ ਘੱਟੋ ਘੱਟ ਆਰਾਮ ਨਾਲ ਮਰ ਤੇ ਲੈਣ ਦੇ। ਮੈਂ ਕਿਹਾ, ਠੀਕ ਹੈ, ਪਰ ਇੱਕ ਗੱਲ ਤੇ ਦੱਸ, ਤੂੰ ਆਖਰੀ ਵਕਤ ਮੈਨੂੰ ਹੀ ਫੋਨ ਕਿਉਂ ਕੀਤਾ? ਤੇਰੇ ਜ਼ਿਹਨ 'ਚ ਮੇਰਾ ਹੀ ਖਿਆਲ ਕਿਉਂ ਆਇਆ? ਕਿਉਂਕਿ ਕੁਦਰਤ ਕੁਝ ਹੋਰ ਚਾਹੁੰਦੀ ਹੈ। ਉਹ ਮੈਨੂੰ ਟੋਕਦੇ ਹੋਏ ਭੜਕਿਆ ਤੇ ਰੋਂਦੇ ਹੋਏ ਖਿਝ ਕੇ ਤੇਜ਼-ਤੇਜ਼ ਬੋਲਿਆ। ਕੁਦਰਤ ਚਾਹੁੰਦੀ ਹੈ ਕਿ ਮੇਰਾ ਵਜੂਦ ਖਤਮ ਹੋ ਜੇ। ਕੁਦਰਤ ਚਾਹੁੰਦੀ ਹੈ ਕਿ ਮੇਰਾ ਨਾਮੋ ਨਿਸ਼ਾਨ ਮਿਟ ਜਾਵੇ। ਹਰ ਸਮਾਂ, ਹਰ ਸ਼ਖਸ, ਹਰ ਚਿਹਰਾ ਮੇਰੇ ਉਲਟ ਹੈ ਤੇ ਹਰ ਕੋਈ ਮੇਰੀ ਖਿਲਾਫਤ ਚਾਹੁੰਦਾ ਹੈ। ਤੇਰੇ ਨਾਲ ਇੱਕ ਟੁੱਟਿਆ ਹੋਇਆ ਇਨਸਾਨ ਗੱਲ ਕਰ ਰਿਹਾ ਹੈ। ਮੌਤ ਦੀ ਦਹਿਲੀਜ਼ 'ਤੇ ਖੜ੍ਹਾ ਇੱਕ ਨਾ-ਕਾਮਯਾਬ ਇਨਸਾਨ, ਜਿਹਦੇ ਹੱਥ ਵਿੱਚ ਛੱਤ ਨਾਲ ਲਟਕਦੀ ਰੱਸੀ ਹੈ ਤੇ ਦੂਜਾ ਸਿਰਾ ਗਲ 'ਚ, ਤੇ ਚੰਦ ਮਿੰਟਾਂ 'ਚ ਇਹ ਸਾਰਾ ਕੁਝ ਖਤਮ ਹੋਣ ਜਾ ਰਿਹਾ ਹੈ। ਕਹਿੰਦੇ-ਕਹਿੰਦੇ ਉਹ ਭੁੱਬਾਂ ਮਾਰ ਕੇ ਉੱਚੀ-ਉੱਚੀ ਰੋਣ ਲੱਗ ਪਿਆ।
ਇਸੇ ਦੌਰਾਨ ਉਹ ਸਾਰਾ ਸੀਨ ਮੇਰੀਆਂ ਅੱਖਾਂ ਅੱਗੇ ਪੂਰੀ ਤਰ੍ਹਾਂ ਘੁੰਮ ਗਿਆ ਸੀ, ਜਿਸ ਨੇ ਮੈਨੂੰ ਬੁਰੀ ਤਰ੍ਹਾਂ ਡਰਾ ਕੇ ਰੱਖ ਦਿੱਤਾ ਸੀ, ਕਿਉਂਕਿ ਇਸ ਹਾਲਤ 'ਚ ਕਿਸੇ ਵੀ ਪਲ ਕੁਝ ਵੀ ਹੋ ਸਕਦਾ ਸੀ। ਮੈਂ ਕਿਹਾ, ਦੇਖ, ਮੇਰੀ ਗੱਲ ਸੁਣ ਯਾਰ। ਕਹਿੰਦਾ, ਕੀ ਸੁਣਾਂ? ਮੇਰੇ ਕੋਲ ਸਿਰਫ ਚੰਦ ਪਲ ਬਚੇ ਨੇ, ਸਿਰਫ ਚੰਦ ਲਮਹੇ। ਮੈਂ ਕਿਹਾ, ਦੇਖ, ਜ਼ਿੰਦਗੀ ਬਦਲਣ ਲਈ ਤਾਂ ਇੱਕ ਲਮਹਾ ਹੀ ਬਹੁਤ ਹੁੰਦਾ ਹੈ ਮੇਰੇ ਦੋਸਤ। ਉਹ ਫਿਰ ਚੀਕਿਆ, ਪਰ ਜਦੋਂ ਜ਼ਿੰਦਗੀ ਦਾ ਇੱਕ ਇੱਕ ਪਲ ਬੋਝ ਬਣ ਜਾਵੇ ਤਾਂ ਉਹ ਜ਼ਿੰਦਗੀ ਕਿਸ ਕੰਮ ਦੀ? ਮੈਂ ਇੱਕ ਹਾਰਿਆ ਹੋਇਆ ਇਨਸਾਨ ਹਾਂ। ਘਰ 'ਚ ਵੀ, ਸਮਾਜ 'ਚ ਵੀ, ਕਾਰੋਬਾਰ 'ਚ ਵੀ ਤੇ ਮੁਹੱਬਤ 'ਚ ਵੀ। ਇਹ ਫੇਲ ਸ਼ਬਦ ਮੇਰੀ ਜ਼ਿੰਦਗੀ 'ਚ ਨਾਸੂਰ ਬਣ ਕੇ ਅੰਦਰ ਹੀ ਅੰਦਰ ਧੁਖਦਾ ਹੈ। ਮੈਂ ਫੇਲ ਹਾਂ ਮੇਰੇ ਦੋਸਤ, ਤੇ ਇਹ ਲਫ਼ਜ਼ ਮੈਨੂੰ ਜੀਣ ਨਹੀਂ ਦਿੰਦਾ। ਮੈਂ ਜ਼ਿੰਦਗੀ ਦੀ ਕਸ਼ਮਕਸ਼ 'ਚ ਭੱਜਦੇ ਭੱਜਦੇ ਥੱਕ ਗਿਆ ਹਾਂ ਯਾਰਾ। ਉਹ ਸਿਸਕੀਆਂ ਭਰ ਕੇ ਰੋ ਰਿਹਾ ਸੀ। ਮੈਂ ਉਸਦੀ ਹਾਲਤ ਸਮਝ ਸਕਦਾ ਸੀ। ਮੌਤ ਦਾ ਰਾਹ ਚੁਣਨਾ ਤਾਂ ਇੱਕ ਆਖਰੀ ਪੜਾਅ ਹੁੰਦਾ ਹੈ। ਇਸ ਤੋਂ ਪਹਿਲਾਂ ਇਨਸਾਨ ਇਹ ਨਿਰਣਾ ਲੈਣ ਲਈ ਰੋਜ਼ ਪਤਾ ਨਹੀਂ ਕਿੰਨੀ ਵਾਰ, ਕਿੰਨੀ ਤਰ੍ਹਾਂ ਦੀ ਮੌਤ ਮਰਦਾ ਹੈ। ਮੈਂ ਉਸਦੀ ਗੱਲ ਨੂੰ ਜਾਰੀ ਰੱਖਦਿਆਂ ਵੱਧ ਤੋਂ ਵੱਧ ਸਮਾਂ ਲੰਘਾਉਣ ਤੇ ਅਸਲੀ ਕਾਰਨ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਿਹਾ ਸੀ। ਪਰ ਮੌਤ ਦੀ ਦਹਿਲੀਜ਼ 'ਤੇ ਖੜ੍ਹੇ ਇਨਸਾਨ ਨਾਲ ਗੱਲ ਬਹੁਤ ਸੋਚ ਸਮਝ ਕੇ ਕਰਨੀ ਪੈਂਦੀ ਹੈ। ਮੇਰੀ ਹਲਕੀ ਜਿਹੀ ਗਲਤੀ ਉਸ ਨੂੰ ਤਲਖੀ ਦਵਾ ਸਕਦੀ ਸੀ। ਅੱਛਾ, ਤੇ ਮੈਂ ਜਾਣ ਸਕਦਾ ਹਾਂ ਕਿ ਤੈਨੂੰ ਹਾਰੇ ਹੋਏ ਇਨਸਾਨ ਦਾ ਸਰਟੀਫਿਕੇਟ ਕਿਹੜੀ ਯੂਨੀਵਰਸਿਟੀ ਨੇ ਜਾਰੀ ਕੀਤਾ ਹੈ? ਉਹ ਖਿਝ ਕੇ ਬੋਲਿਆ, ਤੈਨੂੰ ਮਜ਼ਾਕ ਸੁੱਝਦਾ ਜੋਸਨਾ? ਮੇਰੀ ਇਸ ਹਾਰ ਦਾ ਸਰਟੀਫਿਕੇਟ ਮੈਂ ਰੋਜ਼ ਮੇਰੇ ਨਾਲ ਕੰਮ ਕਰਨ ਵਾਲੇ ਉਹਨਾਂ ਲੋਕਾਂ ਦੇ ਚਿਹਰਿਆਂ 'ਤੇ ਪੜ੍ਹਦਾ। ਬੌਸ ਕੋਲੋਂ ਰੋਜ਼ ਝਿੜਕਾਂ ਖਾ ਕੇ ਬਾਹਰ ਆਉਂਦੇ ਨੂੰ ਉਹ ਅੱਖਾਂ ਚਿੜਾਉਂਦੀਆਂ ਨੇ। ਘਰਵਾਲੀ ਦੇ ਤਾਅਨਿਆਂ ਤੇ ਸ਼ਿਕਵਿਆਂ ਵਿੱਚੋਂ ਰੋਜ਼ ਮਿਲਦਾ ਮੈਨੂੰ ਹਾਰ ਦਾ ਇਹ ਸਰਟੀਫਿਕੇਟ। ਤੇ ਤੂੰ ਕਹਿਣਾ ਕਿ ਮੈਂ ਹੌਸਲਾ ਦਿੰਦੇ ਹੋਏ ਕਿਹਾ ਕਿ ਦੇਖ ਯਾਰਾ, ਬੰਦਾ ਮੁਸ਼ਕਲ ਕਿਸੇ ਨਾਲ ਸਾਂਝੀ ਤਾਂ ਕਰਦਾ ਹੈ, ਕਿਹਦੇ ਨਾਲ ਸਾਂਝੀ ਕਰਾਂ? ਜਿਹਦੇ ਨਾਲ ਮੁਹੱਬਤ ਕੀਤੀ ਸੀ, ਜਦੋਂ ਉਹ ਹੀ ਤਲਾਕ ਦਾ ਫਤਵਾ ਦੇ ਕੇ ਚਲੀ ਗਈ ਤਾਂ ਦੱਸ ਕਿਹਨੂੰ ਦੱਸਾਂ? ਉਸ ਕੈਂਸਰ ਨਾਲ ਲੜਦੇ ਪਿਓ ਨੂੰ ਜਾਂ ਅੱਖਾਂ ਤੋਂ ਅੰਨ੍ਹੀ ਮਾਂ ਨੂੰ? ਉਹ ਉੱਭੇ ਸਾਹੇ ਲੈ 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 ਕੇ ਰੋ ਰਿਹਾ ਸੀ। ਕਰਜ਼ੇ ਦੀ ਪੰਡ ਲਾਹੁੰਦਾ ਲਾਹੁੰਦਾ ਤੇ ਬਾਪੂ ਤੋਂ ਦੁੱਖ ਲੁਕਾਉਂਦਾ ਲੁਕਾਉਂਦਾ ਮੈਂ ਜ਼ਿੰਦਗੀ 'ਚ ਸਭ ਕੁਝ ਹਾਰ ਗਿਆ ਯਾਰਾ, ਸਭ ਕੁਝ ਹਾਰ ਗਿਆ। ਰੋਂਦਾ ਰੋਂਦਾ ਉਹ ਇੱਕਦਮ ਰੁਕਿਆ, ਜਿਵੇਂ ਕੋਈ ਨਿਰਣਾ ਲੈ ਰਿਹਾ ਹੋਵੇ। ਬੱਸ ਬੱਸ, ਮੈਨੂੰ ਹੁਣ ਨਾ ਰੋਕੀਂ, ਮੈਂ ਥੱਕ ਗਿਆ ਯਾਰਾ। ਮੇਰੇ ਕੋਲ ਸਿਰਫ ਸ਼ਬਦਾਂ ਦਾ ਆਖਰੀ ਦਾਅ ਬਚਿਆ ਸੀ, ਜਿਸ ਦੇ ਨਤੀਜੇ ਕੁਝ ਵੀ ਹੋ ਸਕਦੇ ਸੀ। ਪਰ ਹੋਰ ਕੋਈ ਚਾਰਾ ਵੀ ਨਹੀਂ ਸੀ। ਮੈਂ ਕਿਹਾ, ਠੀਕ ਹੈ, ਕਰ ਲੈ ਖੁਦਕੁਸ਼ੀ। ਤੈਨੂੰ ਕੀ ਲੱਗਦਾ ਹੈ ਕਿ ਤੇਰੇ ਤੋਂ ਬਾਅਦ ਸਭ ਕੁਝ ਠੀਕ ਹੋ ਜੂ? ਤੂੰ ਤਾਂ ਫਿਰ ਉਹੀ ਕਰ ਰਿਹਾ ਹੈ ਜੋ ਤੇਰੇ ਵਿਰੋਧੀ ਚਾਹੁੰਦੇ ਨੇ, ਤੇਰੇ ਵਜੂਦ ਦਾ ਖਾਤਮਾ। ਪਤਾ ਕੀ ਹੋਵੇਗਾ ਤੇਰੀ ਮੌਤ ਤੋਂ ਬਾਅਦ?
ਤੇਰੇ ਦਫ਼ਤਰ 'ਚ ਤੇਰੇ ਨਾਂ 'ਤੇ ਇੱਕ ਸੋਗ ਸੰਦੇਸ਼ ਪੜ੍ਹਿਆ ਜਾਵੇਗਾ। ਦੋ ਮਿੰਟ ਦਾ ਮੌਨ ਤੇ ਉਸ ਤੋਂ ਬਾਅਦ ਉਹ ਨਾਮ ਦਫ਼ਤਰ ਦੀਆਂ ਫਾਈਲਾਂ 'ਚ ਹਮੇਸ਼ਾ-ਹਮੇਸ਼ਾ ਲਈ ਦਫ਼ਨ। ਤੂੰ ਵੀ ਤੇ ਤੇਰਾ ਉਹ ਵਜੂਦ ਵੀ। ਤੇ ਤੇਰੇ ਉਹ ਵਿਰੋਧੀ ਤੇਰੀ ਹਾਰ ਪਾਈ ਫੋਟੋ ਵੇਖ ਕੇ ਆਪਣੀ ਜਿੱਤ ਦਾ ਜਸ਼ਨ ਮਨਾਉਣਗੇ। ਬਾਕੀ ਰਹੀ ਤੇਰੀ ਘਰਵਾਲੀ ਦੀ ਗੱਲ, ਜਵਾਨ ਹੈ, ਖੂਬਸੂਰਤ ਹੈ, ਹੁਣ ਤਾਂ ਭਾਵੇਂ ਉਹ ਵਾਪਸ ਆ ਜਾਵੇ, ਪਰ ਤੇਰੇ ਪਿੱਛੋਂ ਸੋਹਣਾ ਮੁੰਡਾ ਵੇਖ ਕੇ ਵਿਆਹ ਵੀ ਕਰਵਾ ਲਏਗੀ। ਇਹਨਾਂ ਸਾਰਿਆਂ ਦੀ ਜ਼ਿੰਦਗੀ ਫੇਰ ਤੋਂ ਆਮ ਵਾਂਗ ਸ਼ੁਰੂ ਹੋ ਜਾਵੇਗੀ। ਪਰ ਪਤਾ ਹੈ ਕਿਸ ਨੂੰ ਫਰਕ ਪਏਗਾ? ਤੇਰੀ ਅੱਖਾਂ ਤੋਂ ਅੰਨ੍ਹੀ ਮਾਂ ਤੇ ਤੇਰਾ ਫੌੜੀਆਂ 'ਤੇ ਤੁਰਦਾ ਕੈਂਸਰ ਨਾਲ ਘੁਲਦਾ ਪਿਓ, ਉਹਨਾਂ ਦਾ ਕੀ ਬਣੂ? ਤੇਰਾ ਸਦਮਾ ਖਾਜੂ ਕੰਜਰਾ, ਮੌਤ ਉਹਨਾਂ ਨੂੰ ਆਉਣੀ ਨਹੀਂ ਤੇ ਜੀ ਉਹਨਾਂ ਨੇ ਸਕਣਾ ਨਹੀਂ। ਉਹਦੀਆਂ ਇੱਕਦਮ ਸਿਸਕੀਆਂ ਤੇਜ਼ ਹੋਈਆਂ ਤੇ ਉਹ ਭੁੱਬਾਂ ਮਾਰ ਕੇ ਉੱਚੀ-ਉੱਚੀ ਰੋਣ ਲੱਗ ਪਿਆ। ਦੱਸ ਫਿਰ ਤੂੰ ਹੀ ਦੱਸ ਜੋਸ਼ਨਾ, ਮੈਂ ਕੀ ਕਰਾਂ? ਦੱਸ ਕੀ ਕਰਾਂ ਮੇਰੇ ਯਾਰਾ? ਉਹਦੇ ਇਹਨਾਂ ਲਫ਼ਜ਼ਾਂ ਨੇ ਮੈਨੂੰ ਬਹੁਤ ਸਕੂਨ ਦਿੱਤਾ ਸੀ। ਸ਼ਾਇਦ ਮੈਂ ਉਸ ਨੂੰ ਮੌਤ ਦੇ ਤਖਤੇ ਤੋਂ ਇੱਕ ਕਦਮ ਪਿੱਛੇ ਖਿੱਚਣ ਵਿੱਚ ਕਾਮਯਾਬ ਹੋ ਗਿਆ ਸੀ। ਮੈਂ ਕਿਹਾ, ਜ਼ਿੰਦਗੀ ਇੱਕ ਸੰਘਰਸ਼ ਹੈ ਯਾਰਾ, ਜੇਕਰ ਜ਼ਿੰਦਗੀ ਇੱਕ ਦਰਵਾਜ਼ਾ ਬੰਦ ਕਰਦੀ ਹੈ ਯਾਰਾ, ਤਾਂ ਦਸ ਦਰਵਾਜ਼ੇ ਆਪਣੇ ਆਪ ਖੁੱਲ੍ਹ ਜਾਂਦੇ ਨੇ। ਜ਼ਿੰਦਗੀ ਅੱਗੇ ਗੋਡੇ ਨਹੀਂ ਟੇਕੀਦੇ, ਜ਼ਿੰਦਗੀ ਲਈ ਸੰਘਰਸ਼ ਕਰੀਦਾ ਹੈ। ਉਹਨੇ ਥੋੜ੍ਹਾ ਨਰਮ ਤੇ ਸ਼ਿਕਵੇ ਭਰੇ ਲਹਿਜੇ ਵਿੱਚ ਬੋਲਿਆ, ਜ਼ਿੰਦਗੀ 'ਚ ਕੁਝ ਬਚਿਆ ਹੀ ਨਹੀਂ ਯਾਰਾ, ਤਾਂ ਸੰਘਰਸ਼ ਵੀ ਕਿਹਦੇ ਲਈ ਤੇ ਕਿਉਂ ਕਰਾਂ? ਮੈਂ ਕਿਹਾ, ਮੇਰੀਆਂ ਅੱਖਾਂ ਨਾਲ ਵੇਖੇਂਗਾ ਤਾਂ ਹਾਲੇ ਗਵਾਚਿਆ ਵੀ ਕੁਝ ਨਹੀਂ ਯਾਰਾ। ਜੇ ਤੂੰ ਮੈਨੂੰ ਦੋਸਤ ਸਮਝਦਾ ਹੈ ਜਾਂ ਮੇਰੇ 'ਤੇ ਵਿਸ਼ਵਾਸ ਕਰਦਾ ਹੈ ਤਾਂ ਇੱਕ ਗੱਲ ਮੰਨੇਗਾ ਯਾਰਾ? ਕਹਿੰਦਾ, ਕੀ? ਮੈਂ ਕਿਹਾ, ਮਰ ਤੇ ਯਾਰ ਤੂੰ ਕਦੀ ਵੀ ਸਕਦਾ ਹੈ, ਜੀਣਾ ਹੀ ਔਖਾ ਹੈ। ਬਸ ਅੱਜ ਦੀ ਰਾਤ ਮੈਨੂੰ ਦੇ ਦੇ ਯਾਰਾ। ਉਸ ਨੇ ਕਿਹਾ, ਤੈਨੂੰ ਕੀ ਲੱਗਦਾ ਹੈ ਕਿ ਇਹ ਸਭ ਕੁਝ ਠੀਕ ਹੋ ਜੂ? ਮੈਂ ਕਿਹਾ, ਸਭ ਕੁਝ ਤੇ ਨਹੀਂ, ਪਰ ਕਾਫੀ ਕੁਝ ਹੋ ਸਕਦਾ ਹੈ। ਨਾਲੇ ਸਾਲਿਆ ਤੂੰ ਤਾਂ ਮਰਨਾ ਹੀ ਹੈ, ਕੱਲ੍ਹ ਨੂੰ ਮਰ ਜਾਏਗਾ ਤਾਂ ਇੱਕ ਦਿਨ ਨਾਲ ਕੀ ਫਰਕ ਪੈਣਾ ਹੈ? ਗੱਲ ਹੀ ਕਰ ਰਹੇ ਸੀ ਕਿ ਫੋਨ ਕੱਟ ਗਿਆ। ਗੱਲ ਕਰਦੇ ਕਰਦੇ ਕਦੋਂ ਇੱਕ ਘੰਟਾ ਬੀਤ ਗਿਆ ਸੀ, ਪਤਾ ਵੀ ਨਹੀਂ ਚੱਲਿਆ। ਉਸਦੀ ਉਸੇ ਵੇਲੇ ਦੁਬਾਰਾ ਕਾਲ ਆ ਗਈ। ਉਸ ਨੂੰ ਬਾਹਲੀ ਤੇ ਨਹੀਂ, ਪਰ ਮੇਰੇ ਤੋਂ ਥੋੜ੍ਹੀ ਆਸ ਜ਼ਰੂਰ ਬੱਝੀ ਸੀ। ਥੋੜ੍ਹੀ ਗੱਲਬਾਤ ਕਰਨ ਮਗਰੋਂ ਮੈਂ ਉਸ ਨੂੰ ਕਿਹਾ ਕਿ ਉਹ ਫੋਨ 'ਤੇ ਹੋਲਡ ਹੀ ਰਹੇ ਤੇ ਮੈਂ ਵਾਸ਼ਰੂਮ ਜਾ ਆਵਾਂ। ਇੱਕ ਮਨੋਵਿਗਿਆਨੀ ਹੋਣ ਦੇ ਨਾਤੇ ਮੈਂ ਅਜਿਹੀ ਹਾਲਤ ਵਿੱਚ ਕੋਈ ਵੀ ਰਿਸਕ ਲੈਣਾ ਨਹੀਂ ਸੀ ਚਾਹੁੰਦਾ। ਮੈਂ ਵਾਸ਼ਰੂਮ ਗਿਆ ਤੇ ਆਪਣੇ ਦੂਜੇ ਫੋਨ ਤੋਂ ਸਾਡੇ ਇੱਕ ਸਾਂਝੇ ਮਿੱਤਰ ਨੂੰ ਫੋਨ ਕਰਕੇ ਜਲਦੀ-ਜਲਦੀ ਸਾਰੀ ਕਹਾਣੀ ਸਮਝਾਈ ਤੇ ਉਹਦੇ ਘਰ ਪਹੁੰਚਣ ਲਈ ਕਿਹਾ ਤੇ ਨਾਲ ਹੀ ਕਿਹਾ ਕਿ ਮੇਰੇ ਨਾਲ ਸਿਰਫ ਮੈਸੇਜ 'ਤੇ ਗੱਲ ਹੀ ਕਰਿਓ। ਉਸ ਨੇ ਕਿਹਾ ਕਿ ਉਹ ਤਕਰੀਬਨ ਚਾਲੀ ਕੁ ਮਿੰਟਾਂ ਤੱਕ ਉਹਦੇ ਘਰ ਪਹੁੰਚ ਜਾਵੇਗਾ। ਇਹ ਚਾਲੀ ਮਿੰਟ ਮੇਰੇ ਲਈ ਬਹੁਤ ਰਿਸਕੀ ਸਨ। ਬੇਸ਼ੱਕ ਮੈਂ ਉਸ ਨੂੰ ਉਸ ਦੌਰ 'ਚੋਂ ਵਾਪਸ ਕੱਢ ਲਿਆਇਆ ਸੀ, ਪਰ ਖੁਦਕੁਸ਼ੀ ਵੱਲ ਨਿਕਲੇ ਕਦਮ ਪਤਾ ਨਹੀਂ ਕਦੋਂ ਦੁਬਾਰਾ ਭਟਕ ਜਾਣ, ਇਸ ਦਾ ਅੰਦਾਜ਼ਾ ਨਹੀਂ ਹੁੰਦਾ। ਵਾਸ਼ਰੂਮ ਤੋਂ ਵਾਪਸ ਆ ਕੇ ਮੈਂ ਉਹਦੇ ਨਾਲ ਫਿਰ ਗੱਲਬਾਤ ਦਾ ਸਿਲਸਿਲਾ ਅੱਗੇ ਤੋਰਿਆ। ਕੁੱਲ ਮਿਲਾ ਕੇ ਪੂਰੀ ਗੱਲਬਾਤ ਤੋਂ ਇਹੀ ਸਿੱਟਾ ਸਾਹਮਣੇ ਆਇਆ ਸੀ ਕਿ ਚਾਰ ਭੈਣਾਂ ਦਾ ਇਕੱਲਾ ਭਰਾ ਹੋਣ ਕਾਰਨ ਸਿਰ 'ਤੇ ਜ਼ਿੰਮੇਵਾਰੀਆਂ ਬਹੁਤ ਸਨ। ਪਿਓ ਨੂੰ ਕੈਂਸਰ ਸੀ ਤੇ ਸਿਰ 'ਤੇ ਕਰਜ਼ਾ ਵੀ ਹੋ ਗਿਆ ਸੀ। ਜਿਹੜੀ ਕੁੜੀ ਨੂੰ ਪਿਆਰ ਕਰਦਾ ਸੀ, ਉਸੇ ਨਾਲ ਵਿਆਹ ਵੀ ਕਰਵਾਇਆ ਸੀ। ਪਰ ਛੋਟੇ ਜਿਹੇ ਪਰਿਵਾਰ 'ਚੋਂ ਆਈ ਪੜ੍ਹੀ ਲਿਖੀ ਕੁੜੀ ਸ਼ਾਇਦ ਘਰ ਦੀਆਂ ਜ਼ਿੰਮੇਵਾਰੀਆਂ ਨੂੰ ਘੱਟ ਸਮਝ ਪਾਈ ਸੀ ਤੇ ਕਬੀਲਦਾਰੀ ਦੇ ਬੋਝ ਥੱਲੇ ਦੱਬਿਆ ਇਹ ਵੀ ਉਸ ਨੂੰ ਪੂਰਾ ਸਮਾਂ, ਸੁੱਖ ਤੇ ਸਾਥ ਨਹੀਂ ਸੀ ਦੇ ਸਕਿਆ ਤੇ ਅਖੀਰ ਨੌਬਤ ਤਲਾਕ ਤੱਕ ਪਹੁੰਚ ਗਈ ਸੀ। ਸਾਡੀ ਗੱਲਬਾਤ ਚੱਲ ਹੀ ਰਹੀ ਸੀ ਕਿ ਸਾਂਝ ਸਾਡੇ ਸਾਂਝੇ ਮਿੱਤਰ ਦਾ ਦੂਜੇ ਫੋਨ 'ਤੇ ਮੈਸੇਜ ਆ ਗਿਆ ਸੀ। ਉਹ ਉਹਦੇ ਦਰਵਾਜ਼ੇ 'ਤੇ ਸਨ। ਦਰਵਾਜ਼ਾ ਖੜਕਿਆ। ਉਹ ਚੌਂਕਿਆ, ਯਾਰ ਮੇਰਾ ਦਰਵਾਜ਼ਾ ਖੜਕਿਆ, ਇਸ ਸਮੇਂ ਕੌਣ ਹੋ ਸਕਦਾ ਹੈ? ਮੈਂ ਕਿਹਾ, ਦੇਖ ਲੈ ਯਾਰ, ਕਈ ਵਾਰ ਕਿਸੇ ਨੂੰ ਐਮਰਜੈਂਸੀ ਕਿਸੇ ਚੀਜ਼ ਦੀ ਲੋੜ ਹੁੰਦੀ ਹੈ। ਮਰਦਾ ਮਰਦਾ ਸਾਲਿਆ ਕਿਸੇ ਦੇ ਕੰਮ 'ਤੇ ਆ ਜਾ। ਉਸ ਨੇ ਉੱਠ ਕੇ ਦਰਵਾਜ਼ਾ ਖੋਲ੍ਹਿਆ ਤਾਂ ਮੇਰੇ ਮਿੱਤਰਾਂ ਨੇ ਉਸ ਨੂੰ ਆਣ ਦਬੋਚਿਆ ਸੀ। ਉਹਨਾਂ ਦੇ ਅੰਦਰ ਵੜਦਿਆਂ ਹੀ ਮੇਰੇ ਸਿਰ ਤੋਂ ਮਣਾਂ ਮੂੰਹੀ ਭਾਰ ਲਹਿ ਗਿਆ ਸੀ। ਮੈਂ ਇੱਕ ਵਾਰੀ ਤਾਂ ਇੱਕ ਦੋਸਤ ਦੀ ਜ਼ਿੰਦਗੀ ਬਚਾਉਣ ਵਿੱਚ ਕਾਮਯਾਬ ਹੋ ਗਿਆ ਸੀ। ਅਸੀਂ ਸਾਰਿਆਂ ਨੇ ਇਕੱਠੇ ਸਪੀਕਰ ਫੋਨ 'ਤੇ ਗੱਲ ਕੀਤੀ ਤੇ ਉਸ ਤੋਂ ਬਾਅਦ ਉਹ ਦੋਵੇਂ ਜਾਣੇ ਉਸ ਨੂੰ ਆਪਣੇ ਨਾਲ ਹੀ ਲੈ ਗਏ। ਭਾਵੇਂ ਕਿ ਖਤਰਾ ਹੁਣ ਟਲ ਗਿਆ ਸੀ, ਪਰ ਵਾਅਦੇ ਮੁਤਾਬਕ ਉਧਾਰੀ ਮੰਗੀ ਇੱਕ ਰਾਤ ਦੇ ਵਿਚਕਾਰ ਤਕਰੀਬਨ ਬਾਰਾਂ ਘੰਟੇ ਦਾ ਸਮਾਂ ਹੀ ਬਚਿਆ ਸੀ। ਮੈਂ ਉਹਦੀ ਘਰਵਾਲੀ ਨਾਲ ਵੀ ਫੋਨ 'ਤੇ ਗੱਲ ਕੀਤੀ। ਉਸ ਦੇ ਪੱਖ ਜਾਣਨ ਤੋਂ ਪਤਾ ਲੱਗਿਆ ਕਿ ਪੜ੍ਹੀ ਲਿਖੀ ਕੁੜੀ ਨੌਕਰੀ ਕਰਨਾ ਚਾਹੁੰਦੀ ਸੀ, ਪਰ ਘਰ ਦੇ ਹਾਲਾਤ ਸ਼ਾਇਦ ਇਜਾਜ਼ਤ ਨਹੀਂ ਸਨ ਦੇ ਰਹੇ। ਮੈਂ ਭਾਬੀ ਨੂੰ ਰਾਤ ਦੀ ਘਟਨਾ ਦੱਸ ਕੇ ਸਾਰੇ ਹਾਲਾਤ ਸਮਝਾਏ ਤਾਂ ਪੜ੍ਹੀ ਲਿਖੀ ਕੁੜੀ ਹੋਣ ਕਾਰਨ ਉਹ ਮੇਰੀ ਗੱਲ ਨੂੰ ਬਹੁਤ ਜਲਦੀ ਸਮਝ ਗਈ। ਮੇਰਾ ਪਹਿਲਾਂ ਤੋਂ ਹੀ ਸ਼ੂਟ ਫਿਕਸ ਹੋਣ ਕਾਰਨ ਮੇਰੇ ਕੋਲ ਬਾਹਲਾ ਸਮਾਂ ਨਹੀਂ ਸੀ। ਇਸ ਲਈ ਮੈਂ ਸਾਂਝੇ ਦੋਸਤ ਨੂੰ ਕਹਿ ਕੇ ਉਹਨਾਂ ਨੂੰ ਚੰਡੀਗੜ੍ਹ ਹੀ ਬੁਲਾ ਲਿਆ। ਮੇਰੇ ਕੋਲ ਪਹੁੰਚਦਿਆਂ ਹੀ ਮੈਨੂੰ ਜੱਫੀ ਵਿੱਚ ਲੈਂਦਿਆਂ ਹੀ ਉਸਦਾ ਮਨ ਭਰ ਆਇਆ। ਮੈਂ ਗੱਲ ਨੂੰ ਅੱਗੇ ਵਧਾਉਂਦਿਆਂ ਮਜ਼ਾਕੀਆ ਲਹਿਜੇ ਨਾਲ ਕਿਹਾ ਕਿ ਮੈਂ ਤਾਂ ਸਾਲਿਆ ਸਵੇਰ ਦਾ ਤੇਰੀ ਖੁਦਕੁਸ਼ੀ ਵਾਸਤੇ ਕੋਈ ਆਸਾਨ ਜਿਹਾ ਤਰੀਕਾ ਲੱਭਦਾ ਸੀ ਤੇ ਮੈਂ ਲੱਭ ਹੀ ਲਿਆ। ਕੀ ਆ ਯਾਰ ਜੋਸ਼ਨਾ, ਤੂੰ ਵੀ ਹੁਣ ਬੁਲਾ ਕੇ ਜਲੀਲ ਕਰੀ ਜਾਂਦਾ। ਮੈਂ ਕਿਹਾ, ਇੱਧਰ ਨਹੀਂ, ਪਿੱਛੇ ਵੇਖ ਤੇਰੀ ਖੁਦਕੁਸ਼ੀ ਦਾ ਸਮਾਨ। ਉਹਨੇ ਜਿਉਂ ਹੀ ਮੂੰਹ ਘੁਮਾਇਆ, ਉਹਦੀ ਮੁਹੱਬਤ ਉਹਦੇ ਸਾਹਮਣੇ ਖਲੋਤੀ ਸੀ। ਦਰਅਸਲ ਮੈਂ ਭਾਬੀ ਨੂੰ ਵੀ ਚੰਡੀਗੜ੍ਹ ਹੀ ਬੁਲਾ ਲਿਆ ਸੀ। ਦੋਵਾਂ ਜਣਿਆਂ ਨੇ ਗਲੇ ਮਿਲ ਕੇ ਖੂਬ ਡੁਸਕੇ ਲਾਏ। ਤੁਸੀਂ ਜਿਸ ਨੂੰ ਰੂਹ ਤੋਂ ਪਿਆਰ ਕਰਦੇ ਹੋ, ਜਦੋਂ ਤੁਹਾਡੇ ਦੁੱਖ 'ਚ ਆ ਕੇ ਤੁਹਾਡਾ ਹੱਥ ਫੜ ਲੈਂਦਾ ਹੈ ਤਾਂ ਤੁਹਾਡਾ ਅੱਧਾ ਦੁੱਖ ਤੇ ਉਸੇ ਵੇਲੇ ਗਾਇਬ ਹੋ ਜਾਂਦਾ ਹੈ।
ਅੱਜ ਉਹਦੀ ਹਮਸਫ਼ਰ, ਉਹਦੀ ਮੁਹੱਬਤ ਉਹਦੇ ਨਾਲ ਸੀ। ਦੋਵਾਂ ਦੇ ਕਾਫੀ ਗਮ, ਸ਼ਿਕਵੇ ਤੇ ਸ਼ਿਕਾਇਤਾਂ ਅੱਖਾਂ ਦੀ ਬਰਸਾਤ 'ਚ ਹੀ ਰਹਿ ਵਹਿ ਗਏ। ਅਸੀਂ ਇਕੱਠਿਆਂ ਲੰਚ ਕੀਤਾ। ਮੈਂ ਉਸਨੂੰ ਸਮਝਾਇਆ ਕਿ ਜਦੋਂ ਕੋਈ ਪੜ੍ਹੀ ਲਿਖੀ ਕੁੜੀ ਘਰ ਬਹਿੰਦੀ ਹੈ ਤਾਂ ਉਸਦਾ ਮਾਨਸਿਕ ਤੌਰ 'ਤੇ ਪਰੇਸ਼ਾਨ ਰਹਿਣਾ ਤੈਅ ਹੈ। ਇਸ ਲਈ ਜੇਕਰ ਭਾਬੀ ਵੀ ਜੌਬ ਕਰਦੀ ਹੈ, ਇੱਕ ਤਾਂ ਤੇਰਾ ਆਰਥਿਕ ਤੌਰ 'ਤੇ ਹੱਥ ਵਟਾਏਗੀ, ਦੂਜਾ ਘਰੋਂ ਬਾਹਰ ਰਹੇਗੀ ਤਾਂ ਘਰ ਵਿੱਚ ਲੜਾਈ ਵੀ ਘੱਟ ਹੋਊ। ਹੁਣ ਸਭ ਤੋਂ ਵੱਡਾ ਸੀ ਉਹਦੇ ਦਿਮਾਗ ਵਿੱਚੋਂ ਖੁਦ ਨੂੰ ਫੇਲ੍ਹ ਸਮਝਣ ਦੀ ਗਲਤਫਹਿਮੀ ਕੱਢਣੀ। ਮੈਂ ਉਸਨੂੰ ਅਹਿਸਾਸ ਕਰਵਾਇਆ ਕਿ ਉਹ ਫੇਲ੍ਹ ਨਹੀਂ, ਦਰਅਸਲ ਆਪਣੇ ਕੰਮ ਵੱਲ ਧਿਆਨ ਨਹੀਂ ਸੀ ਦੇ ਪਾ ਰਿਹਾ। ਦਿਨੋਂ ਦਿਨ ਵੱਧਦਾ ਕਰਜ਼ਾ, ਸਹੇੜੀ ਮੁਹੱਬਤ ਨਾਲ ਵੱਧਦੀ ਦੂਰੀ ਤੇ ਪਿਓ ਦੀ ਬਿਮਾਰੀ ਅੱਗੇ ਬੇਵਸੀ, ਇਹ ਸਭ ਕੁਝ ਉਸਦੇ ਆਤਮ ਵਿਸ਼ਵਾਸ ਨੂੰ ਦਬਾਉਂਦੇ ਰਹੇ, ਜਿਸ ਦਾ ਅਸਰ ਉਸਦੇ ਕੰਮ 'ਤੇ ਵੀ ਪਿਆ ਅਤੇ ਉਸਨੂੰ ਹਰ ਪਾਸੇ ਆਪਣੇ ਵਿਰੋਧੀ ਹੀ ਨਜ਼ਰ ਆਉਣ ਲੱਗ ਪਏ। ਜਦੋਂ ਅਸੀਂ ਲੰਚ ਕਰਕੇ ਉੱਠੇ ਤਾਂ ਉਸਦੇ ਚਿਹਰੇ 'ਤੇ ਅਜੀਬ ਜਿਹਾ ਆਤਮ ਵਿਸ਼ਵਾਸ ਸੀ। ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਸ਼ੁਰੂ ਕਰਨ ਦੀ ਇੱਛਾ ਉਹਦੀਆਂ ਅੱਖਾਂ 'ਚੋਂ ਸਾਫ਼ ਝਲਕਦੀ ਸੀ। ਉਸ ਤੋਂ ਬਾਅਦ ਅਸੀਂ ਗੱਲ ਕਰਦੇ ਰਹੇ। ਕ੍ਰੀਏਟਿਵ ਸਾਫਟਵੇਅਰ ਇੰਜੀਨੀਅਰ ਹੋਣ ਕਰਕੇ ਉਹਦੇ ਕੰਮ 'ਚ ਨਿਖਾਰ ਵੀ ਬਹੁਤ ਆਇਆ ਸੀ। ਫਿਰ ਕਈ ਮਹੀਨਿਆਂ ਬਾਅਦ ਉਹ ਮੈਨੂੰ ਮਿਲਣ ਲਈ ਆਇਆ। ਜਿਉਂ ਹੀ ਮੈਂ ਉਹਨਾਂ ਦੇ ਹੋਟਲ ਦੇ ਕਮਰੇ 'ਚ ਪਹੁੰਚਿਆ ਤੇ ਦੋਵਾਂ ਜੀਆਂ ਨੇ ਭੱਜ ਕੇ ਮੇਰਾ ਸਵਾਗਤ ਕੀਤਾ। ਉਹ ਅਗਲੇ ਦਿਨ ਤੋਂ ਗੁੜਗਾਉਂ ਦੀ ਕਿਸੇ ਕੰਪਨੀ ਵਿੱਚ ਅਸਿਸਟੈਂਟ ਮੈਨੇਜਰ ਦੀ ਪੋਸਟ 'ਤੇ ਜਾ ਰਿਹਾ ਸੀ ਤੇ ਭਾਬੀ ਨੂੰ ਵੀ ਉੱਥੇ ਹੀ ਕਿਤੇ ਵਧੀਆ ਕੰਪਨੀ 'ਚ ਜੌਬ ਮਿਲ ਗਈ ਸੀ। ਉਹਨੇ ਦੱਸਿਆ ਕਿ ਵੱਡਾ ਪ੍ਰਾਹੁਣਾ ਕਹਿੰਦਾ ਹੈ, ਤੁਸੀਂ ਜਾ ਕੇ ਜੌਬ ਕਰੋ, ਬੇਬੇ ਬਾਪੂ ਨੂੰ ਅਸੀਂ ਆਪ ਸੰਭਾਲਾਂਗੇ। ਮੈਂ ਕਿਹਾ, ਕਿਆ ਬਾਤ ਹੈ, ਤੇ ਫਿਰ ਜੋੜੀ ਗੁੜਗਾਉਂ ਜਾ ਰਹੀ ਹੈ ਤੇ ਜਨਾਬ ਇਹ ਖੁਸ਼ਖਬਰੀ ਦੇਣੀ ਸੀ ਮੈਨੂੰ। ਕਹਿੰਦਾ, ਨਹੀਂ ਬਾਈ, ਤੈਨੂੰ ਕੁਝ ਮਿਲ ਕੇ ਦੱਸਣ ਨੂੰ ਜੀਅ ਕਰ ਰਿਹਾ ਸੀ। ਮੈਂ ਕਿਹਾ, ਬੋਲ ਨਾ ਯਾਰ। ਉਹਦੀ ਸ਼ਾਇਦ ਗੱਲ ਦੱਸਣ ਦੀ ਹਿੰਮਤ ਨਹੀਂ ਸੀ ਹੋ ਰਹੀ। ਉਹ ਪਿੱਠ ਕਰਕੇ ਖਲੋ ਗਿਆ ਤੇ ਹਿੰਮਤ ਇਕੱਠੀ ਕਰਨ ਲੱਗ ਗਿਆ। ਮੈਂ ਉਹਦਾ ਮੂੰਹ ਆਪਣੇ ਵੱਲ ਘੁਮਾਇਆ। ਉਹਦੇ ਬੁੱਲ੍ਹ ਬੁਰੀ ਤਰ੍ਹਾਂ ਕੰਬ ਰਹੇ ਸੀ। ਉਹਨੇ ਮੇਰੇ ਮੋਢਿਆਂ 'ਤੇ ਹੱਥ ਰੱਖੇ ਤੇ ਛਲਕਦੀਆਂ ਅੱਖਾਂ ਨਾਲ ਬੋਲਿਆ, ਉਸ ਰਾਤ ਮੈਂ ਰੱਸਾ ਗਲ 'ਚ ਪਾ ਲਿਆ ਸੀ ਯਾਰਾ, ਪਰ ਮਰਨ ਦਾ ਹੌਸਲਾ ਨਹੀਂ ਪਿਆ ਤਾਂ ਤੈਨੂੰ ਫੋਨ ਲਾ ਲਿਆ। ਤੂੰ ਮੈਨੂੰ ਮੌਤ ਦੇ ਤਖਤੇ ਤੋਂ ਵਾਪਸ ਲੈ ਆਇਆ ਯਾਰਾ, thank you. ਕਹਿ ਕੇ ਉਹ ਘੁੱਟ ਕੇ ਮੇਰੇ ਗਲੇ ਨਾਲ ਚਿੰਬੜ ਗਿਆ ਤੇ ਉੱਚੀ ਉੱਚੀ ਰੋਣ ਲੱਗ ਪਿਆ। ਉਹਦੇ ਹੰਝੂਆਂ ਨਾਲ ਮੇਰਾ ਸਾਰਾ ਮੋਢਾ ਭਿੱਜ ਗਿਆ ਸੀ। ਮੈਂ ਵੀ ਭਾਵੁਕ ਹੋ ਗਿਆ। ਥੋੜ੍ਹੀ ਦੇਰ ਬਾਅਦ ਮੈਂ ਗੱਲ ਬਦਲਦੇ ਹੋਏ ਕਿਹਾ, ਓਏ ਕੰਜਰਾ, ਜਨਾਨੀ ਸਾਹਮਣੇ ਨਹੀਂ ਰੋਈਦਾ।
ਮੈਂ ਵੇਖਿਆ ਤਾਂ ਉਹਦੀ ਘਰਵਾਲੀ ਦੀਆਂ ਅੱਖਾਂ ਵੀ ਤ੍ਰਿਪ-ਤ੍ਰਿਪ ਚੋ ਰਹੀਆਂ ਸੀ। ਮੈਂ ਕਿਹਾ, ਹੈ ਕਮਲੇ ਦੋਵੇਂ? ਉਹ ਬਸ ਇੰਨਾ ਹੀ ਬੋਲੀ, ਵੀਰ ਜੀ, ਤੁਹਾਨੂੰ ਨਹੀਂ ਪਤਾ ਤੁਸੀਂ ਮੈਨੂੰ ਉਸ ਦਿਨ ਕੀ ਵਾਪਸ ਲਿਆ ਕੇ ਦਿੱਤਾ ਸੀ। ਦੋਵੇਂ ਜਣੇ ਫਿਰ ਇੱਕ ਦੂਜੇ ਦੇ ਗਲ ਚਿੰਬੜ ਕੇ ਰੋਣ ਲੱਗ ਗਏ ਸੀ। ਇਸ ਕਹਾਣੀ ਨੂੰ ਪਾਠਕਾਂ ਨਾਲ ਸਾਂਝੀ ਕਰਨ ਦਾ ਇਹੋ ਹੀ ਮਤਲਬ ਹੈ ਕਿ ਜ਼ਿੰਦਗੀ 'ਚ ਵੈਸੇ ਤੇ ਇਹੋ ਜਿਹਾ ਸਮਾਂ ਆਉਣ ਹੀ ਨਾ ਦਿਓ। ਬਾਕੀ ਜੇਕਰ ਫਿਰ ਵੀ ਕਦੀ ਐਸੇ ਹਾਲਾਤ ਪੈਦਾ ਹੁੰਦੇ ਨੇ ਤਾਂ ਆਪਣੇ ਸਭ ਤੋਂ ਨਜ਼ਦੀਕੀ ਇਨਸਾਨ ਨਾਲ ਇੱਕ ਵਾਰ ਦੁੱਖ ਸਾਂਝਾ ਜ਼ਰੂਰ ਕਰੋ। ਬਾਕੀ ਖੁਦਕੁਸ਼ੀ ਕਿਸੇ ਸਮੱਸਿਆ ਦਾ ਹੱਲ ਨਹੀਂ। ਖੁਦਕੁਸ਼ੀ ਕਰਨ ਵਾਲਾ ਇਨਸਾਨ ਇਕੱਲਾ ਨਹੀਂ ਮਰਦਾ, ਪਰਿਵਾਰ ਦੇ ਕਈ ਜੀਆਂ ਦਾ ਦਾਰੋਮਦਾਰ ਉਸ ਸ਼ਖਸ ਨਾਲ ਜੁੜਿਆ ਹੁੰਦਾ ਹੈ। ਇਹ ਵੀ ਕੋਸ਼ਿਸ਼ ਕਰੋ ਕਿ ਅਸੀਂ ਵੀ ਕਿਸੇ ਲਈ ਐਸੇ ਹਾਲਾਤ ਪੈਦਾ ਨਾ ਕਰੀਏ ਕਿ ਉਸ ਨੂੰ ਅਜਿਹਾ ਕਦਮ ਚੁੱਕਣ ਦੀ ਲੋੜ ਪਏ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।